ਲੋ ਵੀ ਅੱਜ ਰਾਹੁਲ ਗਿਆ ਫਸ। ਕੀ ਚੱਲ ਰਿਹਾ ਨੰਨੂ?
ਹਾਂ, ਮਿਕਸ ਵੈਜ।
ਹੈ ਨੰਨੂ?
ਆਰਡਰ ਦੇ ਰਿਹਾ ਵੀ ਰਾਹੁਲ।
ਕਿਸ ਚੀਜ਼ ਦੀ ਪਾਰਟੀ ਹੈ ਇਹ?
ਇਹ ਵੀ ਰਾਹੁਲ ਦੇ ਬਰਥਡੇ ਦੀ ਪਾਰਟੀ।
ਹਾਂ।
ਤੇ ਰਾਹੁਲ ਦਾ ਬ੍ਰਦਰ ਹੈ ਜਿਹੜਾ ਅਮਰੀਕਾ ਦੇ ਵਿੱਚ ਪੀਆਰ ਹੋਇਆ।
ਅਰੇ ਵਾਹ ਵਾਹ, ਤੇ ਇਹਦਾ ਆਰਡਰ ਦਿਖਾ ਬਈ, ਕੀ ਕੀ ਹੋ ਗਿਆ, ਬੋਲੀ।
ਆਰਡਰ ਲਿਖੇ ਜਾ ਰਹੇ ਨੇ ਵੇਟਰ ਕੋਲੇ।
ਅਨੀਅਨ ਰੋਟੀਆਂ, ਮਿੱਸੀ ਰੋਟੀ, ਫਰੈਂਚ ਫਰਾਈਜ਼, ਦਾਲ ਮੱਖਣੀ,
ਤਿੰਨ। ਉਹ ਮੈਂ ਵੀ ਖਾਊਂਗਾ ਅਨੀਅਨ ਰੋਟੀ ਦੇ ਵਿੱਚ, ਮੈਂ ਵੀ ਖਾਊਂਗਾ। ਨਹੀਂ,
ਬੋਲ ਬੋਲ ਫਿਰ ਆਰਡਰ ਦੋ।
ਦਾਲ ਮੱਖਣੀ, ਰਾਇਤਾ, ਮਿਕਸ ਵੈਜ।
ਪੰਜ ਅਨੀਅਨ ਰੋਟੀ, ਪੰਜ ਅਨੀਅਨ ਰੋਟੀ ਕਰ।
ਪੰਜ ਨਹੀਂ, ਤਿੰਨ ਤਾਂ ਮੇਰੀ ਨੇ, ਚਾਰ ਮੰਮੀ ਦੀਆਂ ਨੇ।
ਅਨੀਅਨ ਤਾਂ ਤਿੰਨ ਨੇ ਇਹ ਚ, ਉਹ ਤਾਂ ਚਾਰ ਮਿੱਸੀਆਂ ਨੇ।
ਮੰਮੀ ਵੀ ਮਿੱਸੀਆਂ ਰੋਟੀਆਂ ਨੇ।
ਉਹ ਪੰਜ ਹੋਰ ਕਰਤੀਆਂ।
ਬਸ ਠੀਕ
ਹਾਂ, ਮੰਮੀ
ਮੇਰੇ ਦੋ ਨਾਨ ਰੋਟੀਆਂ ਨੇ।
ਹੈ।
ਹੂੰ।
ਲੈ ਵੀ ਬੱਚਾ ਆ ਗਿਆ ਅੱਜ। ਚੱਲ ਚੱਲ ਚੱਲ।
ਅੱਗੇ ਬੋਲ।
ਤੇ ਕੀ ਕਹਿੰਦੇ ਹੁੰਦੇ ਨੇ,
ਇੱਕ ਮੀਡੀਅਮ ਪੀਜ਼ਾ ਮੇਰਾ।
ਪੀਜ਼ਾ ਵੀ ਲਿਆਵਾਂ?
ਹਾਂ, ਕੋਈ ਨਾ, ਖਾ ਲਾਂਗੇ ਅਸੀਂ ਤਾਂ।
ਖਾਧਾ ਨਹੀਂ ਹੈ ਨਾ ਫਿਰ ਇਹਨਾਂ ਕੋਲ ਤੁਹਾਡੇ। ਆਓ ਲਿਆਵਾਂ।
ਰਾਹੁਲ ਦੇ ਰਾਹੁਲ ਨੂੰ ਆਇਆ ਹੋ ਗਿਆ, ਰਾਹੁਲ ਨੂੰ ਆਇਆ ਹੋ ਗਿਆ ਵੀ ਦੇਖੋ ਕਰਨਗੀਆਂ।
ਖਾਈ ਹੋ ਫਿਰ, ਖਾਈ ਹੋ ਫਿਰ ਸਾਰੇ ਯਾਰ। ਹਾਂ।
ਕੁਝ ਵੀ।
ਲੱਸੀ ਲੁੱਸੀ ਮੰਗਵਾਉਣੀ
ਨਾ ਨਾ, ਕੋਈ ਚੱਕਰ ਨਹੀਂ।
ਲੱਸੀ ਲੱਸੀ।
ਰਾਇਤਾ, ਰਾਇਤਾ ਹੋ ਤਾਂ ਗਿਆ।
ਤਲੀਆਂ ਹੋਈਆਂ ਮਿਰਚਾਂ ਲਿਖ ਲੈ ਰਾਇਤਾ।
ਪੀਜ਼ਾ ਮੀਡੀਅਮ। ਉਹ ਕਿਤੋਂ ਮਿਲਣੀ ਆ?
ਓਏ ਉੱਥੋਂ ਹੀ ਮਿਲ ਜਾਣਗੀਆਂ, ਉੱਥੇ ਹੀ ਮਿਲ
ਉਹ ਤੇਰੇ ਮਿਲ ਜੂ, ਸਾਰਾ ਕੁਝ ਮਿਲ ਜੂ, ਤੂੰ ਦੇ
ਜਾਂ
ਜਾਣ।
ਟੈਨਸ਼ਨ ਨਾ।
ਤਲ ਕੇ ਦੇ ਦੋ ਮੈਨੂੰ।
ਉਹ ਤਲੀਆਂ ਹੋਈਆਂ, ਉਹ ਚਾਰ ਦੇ ਨਾਲ ਮਿਲਦੀ ਹੁੰਦੀਆਂ ਨੇ, ਤਲ ਕੇ ਦੋ ਮਿਲ ਜਾਣ।
ਨੰਨੂ, ਹੋਰ ਸਬਜ਼ੀ ਕਿਹੜੀ? ਰਾਇਤਾ ਲਿਖ ਲਿਆ?
ਹੂੰ।
ਰਾਇਤਾ ਸਾਨੂੰ ਖੁੱਲਾ ਚਾਹੀਦਾ ਸੀ, ਖੁੱਲਾ ਖਾਂਦੇ।
ਹਾਂ ਹਾਂ, ਅੱਗੇ ਬੋਲ।
ਅਸੀਂ ਚਾਰ ਜਾਣੇ ਆ, ਖੁੱਲਾ ਰਾਇਤਾ ਉਹ ਅੰਦਰ ਦੋ, ਉਹ ਮੇਰੇ ਵਾਲਾ ਨੂੰ ਉਹਨਾਂ ਵੀ ਖਾਂਦਾ।
ਤੇ ਪਨੀਤ ਵੀ ਖਾਂਦੀ ਹੈ।
ਹਾਂ ਬਾਈ, ਅਸੀਂ ਖਾਂਦੇ ਆਂਗੇ ਰਾਇਤਾ, ਅਨੀਅਨ ਰੋਟੀ ਹੋ ਗਈ,
ਦੋ
ਅੱਗੇ ਬੋਲ।
ਚਾ।
ਤਾਂ ਅਸੀਂ ਖਾਂਦੇ ਹਾਂ।
ਦੋ ਇਹ ਹੋ ਗਏ, ਦੋ ਉਹ ਪਏ ਨੇਗੇ।
ਹੁਣ ਤਾਂ ਦੇਖ ਲਓ ਕੀ ਕੁਛ ਕਰਨਾ ਹੈ।
ਖੜ ਜਾ।
ਦੇਖ, ਜੇ ਤੂੰ ਕੁਝ ਖਾਣਾ ਹੈਗਾ ਆਪਦਾ ਵਿੱਚ ਐਡ ਕਰ
ਮਜ਼ਾਕ ਮਜ਼ਾਕ।
ਕਸੂਤਾ ਬਿੱਲ ਬਣਾਤਾ ਅੱਜ ਦਾ, ਆ ਫਸ ਗਿਆ ਅੱਜ।
ਲੈ।
ਮੈਂ ਤਾਂ ਖਾਈ ਜਾਂਦਾ ਦੁਪਹਿਰ ਦਾ।
ਰੁਕ ਜਾ, ਜੇ ਤੂੰ ਕੁਝ ਖਾਣਾ ਆਪਦਾ ਐਡ ਕਰ ਲੈ, ਸਾਡੇ ਤੋਂ ਨਾ ਮੰਗੀ।
ਹਾਂ,
ਮੈਂ ਤਾਂ ਖਾਈ ਜਾਂਦਾ।
ਇਹਦੇ ਵਿੱਚ ਤੂੰ ਉਮੀਦ ਨਾ ਰੱਖੀ ਵੀ ਤੇਰਾ ਕੁਝ ਹੈ, ਠੀਕ ਹੈ?
ਹਾਂ, ਇਹ ਤਾਂ ਸਾਡਾ
ਲੋ ਬਈ, ਬੈਠ ਸਕਦੇ ਹਾਂ ਜੀ ਸਦਕੇ।
ਚੱਲ ਅੱਗੇ ਦੱਸ ਫਿਰ ਕੁਛ।
ਹੋਰ ਨਾ, ਹੋਰ ਸਬਜ਼ੀ ਦੱਸ ਕਿਹੜੀ ਮੰਮੀ, ਹੋਰ ਸਬਜ਼ੀ ਕਿਹੜੀ ਖਾਣੀ ਹੈ?
ਕੋਈ ਪੀਣ ਨੂੰ ਕੁਝ ਕੀ ਮੰਗ?
Mix veg.
Mix
ਚਾਵਲ ਵੀ ਕਰਦੇ ਥੋੜੇ ਜਿਹੇ ਮੇਰੇ ਜੋਗੇ।
ਨਾ ਨਾ, ਉਹ ਬੇਕਾਰ ਹੁੰਦੇ ਨੇ ਚਾਵਲ ਉਹਨਾਂ ਦੇ।
ਨਾ।
ਪੀਜ਼ਾ ਖਾ, ਉਹ ਪੀਜ਼ਾ ਖਾ ਲਈ ਚਾਵਲ ਦੀ ਥਾਂ ਤੇ।
ਅੱਛਾ ਹੈ।
ਰਾਇਤਾ।
ਕੀ ਬਣ ਗਿਆ?
ਚੱਕਰ ਨਹੀਂ ਗਾ, ਹੁਣ ਤਾਂ ਲੈ ਲਓ ਤੁਸੀਂ ਪਾਰਟੀ।
ਐ ਕੱਚਾ ਜਿਹਾ ਮੂੰਹ ਕਿਉਂ ਕਰੀ ਜਾਂਦਾ ਨੇ?
ਪਾਰਟੀ ਹੁਣ ਤਾਂ ਲੈ ਲਓ, ਕੋਈ ਚੱਕਰ ਨਹੀਂ।
ਰਾਹੁਲ ਸਿਰ ਖੁਰਕਣ ਲਾਤਾ, ਐ ਕਰਨ ਲੱਗ ਗਿਆ
ਸਿਰ ਖੁਰਕਣ ਲਾਤਾ
ਨਾ ਨਾ।
ਵਿਚਾਰਾ।
ਤਾਈ, ਬਾਲ ਜੇ ਖੜੇ ਹੋ ਗਏ ਉੱਤੋਂ, ਬਾਲ ਜੇ ਖੜੇ ਹੋਈ ਜਾਂਦੇ ਨੇ ਤੇ ਰੌਂਗਟੇ ਖੜੇ ਹੋਣ ਲੱਗ ਗਏ।
ਹੋਰ ਅਸੀਂ ਹੋਰ ਕੁਛ
ਨਹੀਂ ਫਿਰ ਯਾਰ ਦੇਖ, ਇਹਦਾ ਭਾਈ ਪੀਆਰ ਹੋਇਆ ਤੇ ਹਨਾ ਅਮਰੀਕਾ ਦੇ ਵਿੱਚ ਕੋਈ ਛੋਟੀ ਗੱਲ ਨਹੀਂ ਹੈਗੀ।
ਇੱਕ ਮੀਡੀਅਮ ਪੀਜ਼ਾ ਕਰ ਲਿਆ।
ਛੋਟੀ ਗੱਲ ਨਹੀਂ।
ਤੇ ਦੂਜੀ ਗੱਲ, ਇਹਦਾ ਬਰਥਡੇ, ਪਾਰਟੀਆਂ ਬਹੁਤ ਇਕੱਠੀਆਂ ਹੋ ਰਹੀਆਂ ਨੇਗੀਆਂ, ਇੰਨਾ ਕੁ ਤਾਂ ਬਣਦਾ।
ਦੇਖ ਲਓ ਹੁਣ ਹੋਰ ਕੁਛ।
ਹੋਰ ਸਵੀਟ, ਸਵੀਟ ਖਾਣਾ ਕੁਛ?
ਕੋਈ ਨਾ, ਅਸੀਂ ਕਾਲ ਕਰ ਦਾਂਗੇ।
ਹਾਂ।
ਸਵੀਟ ਖਾਣਾ ਕੁਛ? ਸਵੀਟ, ਮਿੱਠਾ ਮੰਮੀ ਨੇ ਤਾਂ ਖਾਣਾ।
ਹਾਂ, ਸਵੀਟਸ।
ਮੰਮੀ ਸ਼ੂਗਰ ਫਰੀ।
ਕੁਛ ਸਵੀਟ ਖਾਣਾ ਤੂੰ ਕੁਛ?
ਨਹੀਂ, ਸਵੀਟ ਛੱਡ ਤੂੰ।
ਕੀ ਖੀਰ?
ਨਾ ਨਾ।
ਹਾਂ, ਸਵੀਟ ਮੈਂ ਖਾਊਂਗੀ, ਜਲੇਬੀਆਂ ਲਈ ਥੋੜੀਆਂ ਜਿਹੀਆਂ ਮੇਰੇ ਜੋਗੀਆਂ।
ਸਵੀਟਸ ਕੀ? ਉਹ ਨਾ ਜਲੇਬੀ ਨਾ, ਖੀਰ
ਨਹੀਂ ਨਹੀਂ, ਉਹ ਵਧੀਆ
ਖੀਰ ਉਹਨਾਂ ਦੀ
ਨਾਲ ਉਲਟੀਆਂ ਨਹੀਂ ਨਾ,
ਨਹੀਂ ਹੁੰਦੀ।
ਸਵਾਦ ਨਹੀਂ ਹੁੰਦੀ ਹੈਗੀ ਮੰਮੀ, ਉਹਨਾਂ ਦੀ ਸਵਾਦ ਨਹੀਂ ਹੁੰਦੀ ਖੀਰ।
ਖੀਰ ਨਾਲ ਉਲਟੀਆਂ ਲੱਗ ਜਾਣਗੀਆਂ।
ਬਸ ਨਿਬੜ ਗਿਆ, ਬਹੁਤ
ਚੱਲ
ਖੜ ਜਾ, ਸੋਚ
ਹੈ
ਫਿਰ।
ਲੈਣ ਦੇ।
ਉਹ, ਬਸ ਹੋਰ ਕੀ।
ਬਸ।
ਅੜ ਗਿਆ ਰਾਹੁਲ, ਤੈਨੂੰ ਐਵੇਂ ਕਾਲਾ ਕਰਿਆ।
ਉਹ ਤਾਂ ਸੱਚੀ ਹੀ ਬੁੰਦਲ ਜੇ ਗਿਆ ਵਿਚਾਰਾ।
ਨਾ, ਮੈਂ ਦੋ ਪਾਰਟੀ ਦੇ ਕੇ ਆਇਆ, ਕੋਈ ਚੱਕਰ ਨਹੀਂ।
ਫਿਰ ਉਰੇ ਇਹਨੂੰ ਕਹੇ ਉਰੇ ਕਰਦਾ ਫਿਰ।
ਹੋਰ ਇਹ ਤਾਂ ਵਿਚਾਰਾ
ਕੋਈ ਚੱਕਰ ਨਹੀਂ, ਮੈਂ ਉੱਥੇ ਵੀ ਦੇ ਕੇ ਆਇਆ ਪਾਰਟੀ ਚੰਡੀਗੜ੍ਹ।
ਤਾਂ ਹੀ ਕੱਚਾ ਜਿਹਾ ਹੋ ਰਿਹਾ ਉਧਰ ਵੜ
ਹੋਰ।
ਨਾ ਇੰਨੇ ਕੁ ਤਾਂ ਕਮਾਉਂਦਾ, ਇੰਨੇ ਕੁ ਤਾਂ ਦੇ ਹੀ
ਲੈ।
ਇਹ ਨਾਲੇ ਤਾਂ ਤੁਸੀਂ ਮੁੰਡੇ ਤਾਂ ਮੰਗਾਨੀ ਹੋ, ਨਾਲੇ ਮੁੰਡੇ ਕੀ ਬੇਇੱਜ਼ਤੀ ਕਰਦੀ ਹੈ, ਕੋਈ ਗੱਲ ਹੈ?
ਸਕਦੇ।
ਕੀ ਬੇਇੱਜ਼ਤੀ?